Please like, share and subscribe my channel. Hello ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਪਹਿਲਾਂ ਤਾਂ ਸਾਰਿਆਂ ਦਾ ਬਹੁਤ-ਬਹੁਤ ਧੰਨਵਾਦ। ਮੇਰੇ ਤਿੰਨ ਸੌ ਸਬਸਕ੍ਰਾਈਬਰ ਜਿਹੜੇ ਉਹ ਕੰਪਲੀਟ ਹੋ ਗਏ ਆ ਤੇ <laughs> ਆ ਜਾ ਤੇ ਬਾਬਾ ਜੀ ਦੀ ਮਿਹਰ ਰਹੀ ਤਾਂ ਮੇਰੇ ਹੋਰ ਵੀ ਸਬਸਕ੍ਰਾਈਬਰ ਵਧਣਗੇ। ਤੇ ਤੇ ਅੱਜ ਮੈਂ ਦੱਸਣਾ ਚਾਹੁੰਦੀ ਸੀ ਕਿ ਮੈਂ ਖੁਦ ਨੂੰ motivate ਕਿੱਦਾਂ ਕੀਤਾ। ਮੈਨੂੰ ਮੈਸੇਜ ਵੀ ਆਏ ਸੀ, ਪਲੀਜ਼ ਤੁਸੀਂ ਦੱਸਿਓ ਜ਼ਰੂਰ। ਤੇ ਜੀ ਮੇਰੀਆਂ ਪ੍ਰੋਬਲਮਸ ਜਿੱਦਾਂ ਮੈਂ ਦੱਸੀਆਂ, ਇੱਕ ਇੱਕ ਪ੍ਰੋਬਲਮ ਨਹੀਂ ਸੀ, ਮੈਨੂੰ ਬਹੁਤ ਸਾਰੀਆਂ ਸੀਗੀਆਂ। Ulcerative colitis, T B, stomach infection, ਬਹੁਤ ਜ਼ਿਆਦਾ ਮਤਲਬ ਕਿ ਲੋ weight only ਵੀਹ ਕੇਜੀ, ਬਹੁਤ ਜ਼ਿਆਦਾ ਘੱਟ ਖੂਨ, ਹੋਮੋਗਲੋਬਿਨ ਦੋ ਗ੍ਰਾਮ, ਵਾਲ ਵੀ ਸਾਰੇ ਝੜ ਗਏ ਸੀ। ਆਸ ਤਾਂ ਸਾਰਿਆਂ ਨੇ ਛੱਡੀ ਸੀ, ਮੈਂ ਤੁਹਾਨੂੰ ਦੱਸਿਆ। ਫਿਰ ਮੇਰੀ ਪ੍ਰੋਬਲਮ ਜਿਹੜੀ ਪਤਾ ਲੱਗ ਗਈ ਤਾਂ ਫਿਰ ਮੇਰੀ ਮੈਡੀਸਿਨ ਜਿਹੜੀ ਉਹ ਸਟਾਰਟ ਹੋ ਗਈ ਸੀ। ਟੀਬੀ ਦਾ ਮੇਰਾ ਕੋਰਸ ਹੋਣ ਤੋਂ ਬਾਅਦ ਚੋਂ ਮੇਰੀ ਮੈਡੀਸਿਨ ਬੰਦ ਹੋ ਗਈ ਤੇ ulcerativecolitis ਦੀ ਮੈਡੀਸਿਨ ਤੇ ਸਟੋਮਕ ਇਨਫੈਕਸ਼ਨ ਹੋ ਗਈ, ਇਹ ਮੇਰੀਆਂ ਚੱਲਦੀਆਂ ਰਹੀਆਂ। ਆਈਬੀਐਸ ਦੀ ਵੀ ਚੱਲਦੀ ਰਹੀ। ਹੌਲੀ ਹੌਲੀ ਇਹ ਦਵਾਈ ਘਟ ਗਈ ਤਾਂ ਪਰ ਉਹਨਾਂ ਨੇ ਮੈਨੂੰ ਨਾਲ ਇੱਕ ਗੋਲੀ ਇਦਾਂ ਦੀ ਐਡ ਕਰ ਦਿੱਤੀ। ਮੈਂ ਉਹ ਨਾਮ ਵਗੈਰਾ ਕੁਛ ਇਦਾਂ ਦਾ ਨਹੀਂ ਦੱਸਾਂਗੀ ਕਿਉਂਕਿ ਬਹੁਤ ਸਾਰੇ ਅੱਗੇ ਵੀ ਮੈਂ ਤੁਹਾਨੂੰ ਦੱਸਿਆ, ਚੈਨਲ ਸ਼ੁਰੂ ਕੀਤਾ ਤੇ ਮੈਨੂੰ ਉਹ ਮੇਰਾ ਚੈਨਲ ਤੇ ਇਹਨਾਂ ਚੀਜ਼ਾਂ ਦਾ ਆਉਣ ਕਰਕੇ ਮੇਰਾ ਚੈਨਲ ਜਿਹੜੇ ਦੋ ਸੀਗੇ, ਦੋ ਦੀ ਬਜਾਏ ਮੈਂ ਤਿੰਨ ਖੋਲ੍ਹੇ ਸੀ, ਬੰਦ ਹੋ ਗਏ ਸੀ। ਉਹ ਮੈਡੀਸਿਨ ਉਸ ਟਾਈਮ ਜਦੋਂ ਮੈਂ ਆਪਣੀ ਇਹ ਸਟੋਰੀ ਸੁਣਾਈ ਸੀ ਨਾ, ਮੇਰੇ ਨਾਲ ਬਹੁਤ ਜ਼ਿਆਦਾ ਮਤਲਬ ਕਿ ਜੁੜ ਗਏ ਸੀ ਲੋਕ ਜਿਹੜੇ ਕਿ ਸਪੈਸ਼ਲੀ ਮੇਰੇ ਵਾਂਗੂ ਇਸ ਪ੍ਰੋਬਲਮ ਨਾਲ ਹੀ ਜੂਝਣ ਡਏ ਸੀਗੇ। ਕਾਫੀ ਲੋਕ ਮੇਰੇ ਨਾਲ ਉਹਨੂੰ ਕੀ ਕਹੀਦਾ ਜੁੜੇ ਸੀ ਉਦੋਂ। ਪਤਾ ਨਹੀਂ ਉਹਨਾਂ ਚੋਂ ਕੋਈ ਪੁਰਾਣੇ ਨੂੰ ਦੁਬਾਰਾ ਮੇਰਾ ਚੈਨਲ ਲੱਭਿਆ ਹੋਊਗਾ ਜਾਂ ਨਹੀਂ ਲੱਭਾ ਹੋਊਗਾ। ਤੇ ਉਹ ਦਵਾ ਉਹ ਜਿਹੜੀ ਇੱਕ ਟੈਬਲੇਟ ਉਹਨਾਂ ਨੇ ਮੈਨੂੰ ਲਾਈ ਨਾ, ਉਹ ਮਤਲਬ ਕਿ ਹੈਲਥ ਵਾਸਤੇ ਇੱਕ ਪਾਸੇ ਤੋਂ ਮੇਰੇ ਲਈ ਸਹੀ ਸੀ, ਬਟ ਉਹ ਜਿਹੜੇ ਦੂਜੀ ਮੇਰੇ ਬੋਡੀ ਪਾਰਟਸ ਸੀ ਉੱਤੇ ਇਫੈਕਟ ਕਰਨ ਡਈ ਸੀਗੀ। ਉਹਦੇ ਨਾਲ ਮੇਰੀਆਂ ਕਿਡਨੀਜ਼ ਜਿਹੜੀਆਂ ਉਹ ਡੈਮੇਜ ਹੋ ਸਕਦੀਆਂ ਸੀ। ਤੇ ਜਦੋਂ ਮੈਨੂੰ ਉਹਨਾਂ ਨੇ ਸ਼ੁਰੂ ਕੀਤੀ ਉਹ ਗੋਲੀ, ਮੈਂ ਥੋੜਾ ਟਾਈਮ ਉਹ ਖਾਂਦੀ ਰਹੀ। ਫਿਰ ਮੈਂ ਖੁਦ ਵੀ ਮੇਰੀ ਆਦਤ ਸੀ, ਕੋਈ ਵੀ ਮੈਨੂੰ ਟੈਬਲੇਟ ਡਾਕਟਰ ਜਿਹੜੇ ਨਵੀਂ ਐਡ ਕਰਦੇ ਸੀ ਤਾਂ ਮੈਂ ਗੂਗਲ ਦੇ ਉੱਤੇ ਉਹਦੇ ਬਾਰੇ ਪੂਰੀ ਸਰਚ ਕਰਦੀ ਹੁੰਦੀ ਸੀ ਵੀ ਇਹ ਮੈਡੀਸਿਨ ਕਿਸ ਚੀਜ਼ ਵਾਸਤੇ ਆ ਤੇ ਇਹਦੇ ਮੇਰੀ ਬਾਡੀ ਤੇ ਕੀ ਸਾਈਡ ਇਫੈਕਟ ਆ, ਵੀ ਲੌਂਗ ਟਾਈਮ ਖਾਣ ਦੇ ਕੀ ਸਾਈਡ ਇਫੈਕਟ ਆ ਤੇ ਸ਼ਾਰਟ ਟਾਈਮ ਦੇ ਕੋਈ ਸਾਈਡ ਇਫੈਕਟ ਹੈ ਜਾਂ ਨਹੀਂ ਹੈ। ਉਹ ਸ਼ਾਰਟ ਟਾਈਮ ਲੈਣ ਨਾਲ ਤਾਂ ਕੋਈ ਸਾਈਡ ਇਫੈਕਟ ਉਹਦੇ ਨਹੀਂ ਸੀਗੇ, ਪਰ ਡਾਕਟਰਾਂ ਨੇ ਮੈਨੂੰ ਕਹਿ ਦਿੱਤਾ ਸੀ ਤੁਹਾਨੂੰ ਇਹ ਪੱਕੀ ਖਾਣੀ ਪੈਣੀ ਆ। ਪਰ ਉਹਦੇ ਨਾਲ ਮੇਰੀਆਂ ਜਿਹੜੀਆਂ ਕਿਡਨੀ ਸੀ ਉਹ ਇੱਕ ਟਾਈਮ ਇਫੈਕਟ ਹੋਣਾ ਹੋ ਜਾਣੀਆਂ ਸੀ ਤੇ ਫਿਊਚਰ ਦੇ ਵਿੱਚ ਇਨ ਫਿਊਚਰ ਉਹ ਮੈਡੀਸਿਨ ਦੇ ਨਾਲ ਹੋ ਸਕਦਾ ਸੀ ਕਿ ਮੈਨੂੰ ਕਿਡਨੀਜ਼ ਪ੍ਰੋਬਲਮ ਹੋ ਜਾਂਦੀ, ਇਸ ਲਈ ਮੈਂ ਉਹ ਮੈਡੀਸਿਨ ਛੱਡ ਦਿੱਤੀ। ਦੋ ਤਿੰਨ ਸਾਲ ਮਤਲਬ ਕਿ ਮੈਡੀਸਿਨਸ ਮੇਰੀਆਂ ਚੱਲੀਆਂ। ਪਹਿਲਾਂ ਤਾਂ ਜਦੋਂ ਮੇਰੀ ਮੈਡੀ ਮੇਰੀ ਪ੍ਰੋਬਲਮਸ ਪਤਾ ਲੱਗੀਆਂ, ਮੇਰਾ ਟਰੀਟਮੈਂਟ ਸ਼ੁਰੂ ਹੋ ਗਿਆ, ਪਹਿਲਾਂ ਤਾਂ ਮੈਂ ਖੁਦ ਨੂੰ ਇਹ ਸੋਚ ਕੇ motivate ਕੀਤਾ ਕਿ ਸਾਡੇ ਘਰ ਦੀ ਸਾਰੀ ਜ਼ਿੰਮੇਵਾਰੀ ਜਿਹੜੀ ਉਹ ਮੇਰੇ ਹਸਬੈਂਡ ਤੇ ਆ। ਜ਼ਮੀਨ ਸਾਡੀ ਇੰਨੀ ਹੈ ਨਹੀਂ ਗੀ ਵੀ ਅਸੀਂ ਉਹਦੇ ਉੱਤੇ ਆਪਣਾ ਰੁਜ਼ਗਾਰ ਸ਼ੁਰੂ ਕਰ ਸਕੀਏ। ਮੰਮੀ ਡੈਡੀ ਸਾਡੇ ਬਜ਼ੁਰਗ ਆ, ਬੇਟਾ ਛੋਟਾ।
ਇਸ ਕਰਕੇ ਬਹੁਤ ਹੀ ਆਪਣੇ ਆਪ ਨੂੰ ਮੈਂ ਸਮਝਾ ਕੇ, ਮਨ ਨੂੰ ਇੱਕੋ ਮਨ ਦਿਲ ਕਰੜਾ ਕਰਕੇ ਮੈਂ ਆਪਣੇ ਹਸਬੈਂਡ ਨੂੰ ਮੈਂ ਫੌਰਨ ਭੇਜ ਦਿੱਤਾ ਵਾਪਿਸ, ਵਾਪਿਸ ਭੇਜ ਦਿੱਤਾ। ਮੈਂ ਉਹਨਾਂ ਨੂੰ ਕਿਹਾ ਵੀ ਮੈਂ ਆਪਣਾ ਆਪ ਸਾਂਭ ਲੂੰਗੀ, ਤੁਸੀਂ ਜਾਓ, ਕਿਉਂਕਿ ਜੇ ਚਾ ਪੰਜ ਛੇ ਹਜ਼ਾਰ ਦੀ ਤੇ ਮੇਰੀ ਇੱਕ ਮੰਥ ਦੀ ਮੈਡੀਸਿਨ ਆਉਂਦੀ ਸੀ, ਉੱਪਰੋਂ ਮੇਰੇ ਜਿਹੜੇ ਟੈਸਟ ਹੁੰਦੇ ਸੀ ਅਲੱਗ ਹੁੰਦੇ ਸੀ। ਕਈ ਵਾਰ ਡਾਕਟਰ ਕਹਿ ਦਿੰਦੇ ਸੀ ਤੁਹਾਡੀ ਇਸ ਮੰਥ ਐਂਡੋਸਕੋਪੀ ਹੋਣੀ ਆ। ਮਤਲਬ ਕਿ ਦਸ ਬਾਰਾਂ ਹਜ਼ਾਰ ਨੂੰ ਤਕਰੀਬਨ ਮੰਥਲੀ ਜਿਹੜਾ ਵੀ ਕਈ ਵਾਰੀ ਪਹੁੰਚ ਜਾਈਦਾ ਸੀ, ਜ਼ਿਆਦਾਤਰ ਸੱਤ ਹਜ਼ਾਰ, ਤੇ ਇੱਕ ਗੱਡੀ ਵਿੱਚ ਲੈ ਕੇ ਜਾਣਾ ਉਹ ਅਲੱਗ ਗੱਲ ਹੁੰਦੀ ਸੀ ਵੀ ਸੱਤ ਅੱਠ ਹਜ਼ਾਰ ਰੁਪਈਆ ਸਾਡਾ ਮੰਥਲੀ ਲੱਗ ਜਾਂਦਾ ਸੀ। ਇਸ ਕਰਕੇ ਮੈਂ ਫਿਰ ਸੋਚਿਆ ਵੀ ਨਹੀਂ, ਮੈਂ ਇਹਨਾਂ ਨੂੰ ਭੇਜ ਦਾਂਗੀ, ਕਿਉਂਕਿ ਮੈਂ ਆਪਣੇ ਬਾਰੇ ਤੇ ਮੈਂ ਉਹ ਸੈਲਫਿਸ਼ ਨਹੀਂ ਸੀ ਬਣ ਸਕਦੀ ਵੀ ਮੈਂ ਸਿਰਫ ਆਪਣਾ ਹੀ ਸੋਚੀ ਜਾਵਾਂ ਵੀ ਮੇਰੇ ਹਸਬੈਂਡ ਮੇਰੇ ਕੋਲ ਹੀ ਰਹਿਣ, ਉਹ ਇੱਥੇ ਕੰਮ ਕਰੀ ਜਾਣ ਤੇ ਮੈਨੂੰ ਵੀ ਦੇਖਣ, ਘਰ ਦਾ ਖਰਚਾ ਵੀ ਚਲਾਉਣ ਤੇ ਮੇਰੇ ਬੱਚੇ, ਆਪਣੇ ਬੱਚੇ ਨੂੰ ਵੀ ਦੇਖਣ। ਫਿਰ ਮੈਂ ਸੋਚਿਆ ਨਹੀਂ ਵੀ ਇਹਨਾਂ 'ਤੇ ਜ਼ਿੰਮੇਵਾਰੀਆਂ ਬਹੁਤ ਆ, ਮੈਂ ਇੱਦਾਂ ਇਹਨਾਂ ਨੂੰ ਕੋਲ ਨਹੀਂ ਰੱਖ ਸਕਦੀ, ਕਿਉਂ ਇਹਨਾਂ ਦੇ ਮੰਮੀ ਡੈਡੀ ਵੀ ਬਜ਼ੁਰਗ, ਕੱਲ੍ਹ ਨੂੰ ਉਹਨਾਂ ਨੂੰ ਵੀ ਕੋਈ ਹੈਲਥ ਪ੍ਰੋਬਲਮ ਹੋ ਸਕਦੀ ਆ। ਇਹ ਸੋਚ ਕੇ ਮੇਰੇ ਹਸਬੈਂਡ ਨੇ ਵੀ ਇਹੋ ਡਿਸੀਜਨ ਲਿਆ, ਮੈਂ ਵੀ ਅਸੀਂ ਮੈਂ ਇਹਨਾਂ ਨੂੰ ਵਾਪਸ ਭੇਜਤਾ। ਇਹ ਫੋਰਨ ਚਲੇ ਗਏ। ਚਲੋ ਬਾਬਾ ਜੀ ਦੀ ਮਿਹਰ ਸੀ, ਜਾਂਦਿਆਂ ਨੂੰ ਕੰਮ ਜਿਹੜਾ ਉਹ ਇਹਨਾਂ ਲਈ ਆਲਰੇਡੀ ਉੱਥੇ ਪੱਕਾ ਹੀ ਕੰਮ ਸੀ ਇਹਨਾਂ ਦਾ ਉੱਥੇ। ਉਹ ਥੋੜ੍ਹੀ ਸਟਰਗਲ ਵੀ ਕਰਨੀ ਪਈ ਵੀ ਇਹ ਲੱਗ ਗਏ, ਤੇ ਥੋੜ੍ਹੀ ਉਹ ਜਿਹੜੀ ਦੋ ਤਿੰਨ ਮਹੀਨਿਆਂ ਬਾਅਦ 'ਚ ਪਈ ਉਹ ਸਾਡੀ ਪਟੜੀ 'ਤੇ ਜਿਹੜੀ ਆ ਉਹ ਲਾਈਫ ਜਿਹੜੀ ਆਉਣ ਲੱਗ ਪਈ। ਅੱਜ ਵੀ ਚੇਤਾ ਕਰਕੇ ਰੋਣਾ ਆ ਜਾਂਦਾ। ਤੇ ਫਿਰ ਮੈਡੀਸਿਨ ਮੇਰੀ ਲੌਂਗ ਟਾਈਮ ਚੱਲਦੀ ਰਹੀ, I think ਦੋ ਤਿੰਨ ਸਾਲ ਮੇਰੀ ਮੈਡੀਸਿਨ ਜਿਹੜੀ ਉਹ ਚੱਲਦੀ ਰਹੀ। ਇਹਨਾਂ ਦੇ ਫੋਰਨ ਜਾਣ ਤੋਂ ਬਾਅਦ ਵਿੱਚ ਵੀ ਦੋ ਤਿੰਨ ਸਾਲ ਇਹ ਇੰਡੀਆ ਨਹੀਂ ਆਏ, ਕਿਉਂਕਿ ਅਸੀਂ ਜ਼ੀਰੋ ਬੈਲੈਂਸ ਸਾਡਾ ਹੋ ਗਿਆ ਸੀ, ਸਾਨੂੰ ਬਹੁਤ ਤੰਗੀ ਸੀਗੀ। ਇਸ ਦੌਰਾਨ ਹੀ ਫਿਰ ਅਸੀਂ ਇਹ ਘਰ ਲਿਆ। ਉਹ ਘਰ ਛੋਟਾ ਬਹੁਤ ਸੀ। ਮੈਂ ਦਿਲ ਇੰਨਾ ਕਰੜਾ ਕੀਤਾ, ਮੈਂ ਕਿਹਾ ਨਹੀਂ, ਚਾਹੇ ਮੈਂ ਠੀਕ ਨਹੀਂ, ਪਰ ਮੈਂ ਉਸ ਇਨਸਾਨ ਲਈ ਇੰਨਾ ਕਰਨਾ ਕਿ ਉਹ ਕੱਲ੍ਹ ਨੂੰ ਫੋਰਨ ਤੋਂ ਆਵੇ, ਉਹਨੂੰ ਇਹ ਨਾ ਲੱਗੇ ਵੀ ਮੈਂ ਜ਼ਿੰਦਗੀ 'ਚ ਕੁਛ ਬਣਾ ਨਾ ਸਕਿਆ। ਇਹ ਘਰ ਲਿਆ, ਉਹਦੇ ਨਾਲ ਮੈਂ ਡਟ ਕੇ ਖੜੀ ਰਹੀ। ਉਹ ਬਾਹਰ ਕਮਾਈ ਕਰਦੇ ਸੀ, ਮੈਂ ਆਪਣਾ ਖਰਚਾ ਚਲਾਉਣ ਵਾਸਤੇ ਮੈਂ ਸਟਿਚਿੰਗ ਸ਼ੁਰੂ ਕਰ ਦਿੱਤੀ, ਜਦ ਕਿ ਮੇਰਾ weight ਉਦੋਂ ਵੀ ਘੱਟ ਸੀ ਤੇ ਮੇਰੀ ਮੈਡੀਸਿਨਸ ਜਿਹੜੀਆਂ ਚੱਲ ਰਹੀਆਂ ਸੀ। ਤੇ ਮੈਂ ਸਿਰਫ ਇੱਕ ਹੀ ਗੱਲ ਉਸ ਟਾਈਮ ਆਪਣੇ ਦਿਮਾਗ 'ਚ ਰੱਖੀ ਵੀ ਨਹੀਂ, ਮਤਲਬ ਕਿ ਮੈਂ ਬੋਝ ਨਹੀਂ ਬਣਨਾ ਆਪਣੇ ਹਸਬੈਂਡ ਲਈ ਵੀ, ਵੀ ਮੈਂ ਬੋਝ ਨਹੀਂ ਬਣਨਾ, ਮੈਂ ਹਾਂ ਜਿੰਨਾ ਹੋ ਸਕੇ ਇਹਨਾਂ ਨਾਲ ਹੈਲਪ ਕਰੂੰਗੀ ਤੇ ਇਹਨਾਂ ਨੂੰ ਮੈਂ ਕੋਈ ਟੈਨਸ਼ਨ ਨਹੀਂ ਦੇਣੀ, ਕਿਉਂਕਿ ਇਹ ਬਾਹਰ ਕਮਾਈ ਕਰਦੇ। ਮੈਂ ਇਹਨੂੰ ਕੋਈ ਛੋਟੀ ਮੋਟੀ ਵੀ ਪ੍ਰੋਬਲਮ ਹੁੰਦੀ ਸੀ, ਕੁਛ ਵੀ, ਮੈਂ ਇਹਨਾਂ ਨੂੰ ਦੱਸਦੀ ਨਹੀਂ ਸੀ ਉਹਨੇ, ਕਿਉਂਕਿ ਮੈਨੂੰ ਹਮੇਸ਼ਾ ਇਹ ਰਹਿਣਾ ਵੀ ਨਹੀਂ, ਇੱਕ ਇਨਸਾਨ ਕਿੰਨਾ ਕੁ ਪ੍ਰੈਸ਼ਰ ਲਈ ਜਾਊਗਾ। ਅੱਜ ਵੀ ਮੇਰੀ ਇਹ ਆਦਤ ਆ, ਜੇ ਮੈਨੂੰ ਕੋਈ ਛੋਟੀ ਮੋਟੀ ਪ੍ਰੋਬਲਮ ਆ, ਮੈਂ ਇਹਨਾਂ ਨਾਲ ਬਹੁਤ ਘੱਟ ਸ਼ੇਅਰ ਕਰਦੀ ਹਾਂ, ਕਿਉਂਕਿ ਆਪਾਂ ਤਾਂ ਇੱਥੇ ਤਕਰੀਬਨ ਪੂਰਾ ਪੂਰਾ ਪਰਿਵਾਰ ਹੁੰਨੇ ਆ। ਜਿਹੜਾ ਫੋਰਨ 'ਚ ਬੰਦਾ ਇਕੱਲਾ, ਉਹਨੂੰ ਬਹੁਤ ਤਰ੍ਹਾਂ ਦੀਆਂ ਪਰੇਸ਼ਾਨੀਆਂ ਹੁੰਦੀਆਂ, ਉੱਧਰ ਵੀ ਹੁੰਦੀਆਂ, ਫਿਰ ਇੱਧਰ ਲਈਆਂ ਵੀ ਹੋਣ ਤਾਂ ਤੁਹਾਨੂੰ ਪਤਾ ਬੰਦਾ ਐਡਜਸਟ ਕਰਨਾ ਮੁਸ਼ਕਿਲ ਹੋ ਜਾਂਦਾ। ਮੈਂ ਨਹੀਂ ਦੱਸਦੀ ਉਹਨਾਂ ਨੂੰ।
ਫਿਰ ਜਦੋਂ ਇਹ ਸਭ ਕੁਝ ਹੋਇਆ, ਮੈਂ ਆਪਣੇ ਮਨ 'ਚੋਂ ਉਸ ਵਾਹਿਗੁਰੂ ਦਾ ਨਾਮ ਲੈ ਕੇ ਬਸ ਇਹੀ ਸੋਚਿਆ ਕਿ ਉਹ ਪਰਮਾਤਮਾ ਹੀ ਆ ਮੇਰਾ, ਜਿਹੜਾ ਇੱਥੋਂ ਤੱਕ ਲੈ ਕੇ ਆਇਆ, ਮੈਨੂੰ ਗਾਂਹ ਵੀ ਲੈ ਕੇ ਜਾਊਗਾ। ਤੇ ਫਿਰ ਮੈਂ ਜੀ ਉਸ ਟਾਈਮ ਤੇ ਮੈਂ ਇੱਕ ਸ਼ਬਦ ਸੁਣਦੀ ਹੁੰਦੀ ਸੀਗੀ, ਰੋਗੀ ਕਾ ਪ੍ਰਭ ਖੰਡੋ ਰੋਗ। ਪਤਾ ਨਹੀਂ ਮੈਂ ਉਹ ਦਿਨ 'ਚ ਵੀ ਕਿੰਨੀ ਵਾਰੀ ਸੁਣਦੀ ਹੁੰਦੀ ਸੀ, ਰਾਤ ਨੂੰ ਵੀ ਜਦ ਤੱਕ ਮੈਂ ਉਹ ਆਪਣੇ ਉਹ ਨਹੀਂ ਲਾਉਣਾ, ਆਪਣੇ ਕੋਲ ਸਰਾਣੇ ਰੱਖ ਕੇ ਸ਼ਬਦ ਉਹ ਨਹੀਂ ਲਾਉਣਾ, ਮੈਨੂੰ ਨੀਂਦ ਨਹੀਂ ਸੀ ਆਉਂਦੀ ਹੁੰਦੀ। ਮਤਲਬ ਕਿ ਉਹ ਸ਼ਬਦ ਮੈਂ ਨਾਲ ਨਾਲ ਬੋਲਣਾ ਵੀ ਤੇ ਉਹ ਸੁਣਨਾ ਵੀ, ਜਿੱਦਾਂ ਦਾ ਮਨ ਹੋਣਾ, ਕਈ ਵਾਰੀ ਬੋਲਣ ਨੂੰ ਜੀ ਕਰਨਾ ਬੋਲਣਾ, ਕਈ ਵਾਰੀ ਸੁਣਨ ਨੂੰ ਜੀ ਕਰਨਾ ਤਾਂ ਸੁਣਨਾ, ਮੈਂ ਉਹ ਸ਼ਬਦ ਸੁਣਦੀ ਰਹੀ। ਤੇ ਇੱਕ ਭਾਈ ਨਿਰਮਲ ਸਿੰਘ ਆ, ਉਹਨਾਂ ਦੇ ਬਹੁਤ ਵਧੀਆ, ਉਹਨਾਂ ਦੀ ਡੈਥ ਹੋ ਗਈ ਸੀ ਕਰੋਨਾ ਟਾਈਮ ਵਿੱਚ, ਭਾਈ ਨਿਰਮਲ ਸਿੰਘ ਜੀ, ਤੇ ਉਹਨਾਂ ਦੇ ਸ਼ਬਦ ਮੈਂ ਬਹੁਤ ਸੁਣਦੀ ਹੁੰਦੀ ਸੀਗੀ। ਮਤਲਬ ਕਿ ਮੈਂ ਖੁਦ ਨੂੰ motivate ਕੀਤਾ ਵੀ ਸ਼ਬਦ ਵੀ ਮੈਂ ਉਹ ਵਾਲੇ ਸੁਣਦੀ ਹੁੰਦੀ ਸੀ ਜਿਹਦੇ ਵਿੱਚ ਲਾਈਫ ਬਾਰੇ ਉਸ ਪਰਮਾਤਮਾ ਨੇ ਸਾਨੂੰ ਕੁਝ ਦੱਸਿਆ ਹੋਇਆ। ਮਤਲਬ ਕਿ ਕੋਈ ਉਹ ਸ਼ਬਦ ਨਹੀਂ ਸੀ ਸੁਣਦੀ ਹੁੰਦੀ ਵੀ ਜਿਹਦੇ ਵਿੱਚ ਮੈਨੂੰ, ਮਤਲਬ ਸ਼ਬਦ ਤਾਂ ਸਾਰੇ ਇੱਕੋ ਤਰ੍ਹਾਂ ਦੇ, ਬਟ ਕਈ ਸ਼ਬਦ ਇਹਨਾਂ ਦੇ ਇਦਾਂ ਦੇ ਆ ਜਿਹਨਾਂ ਵਿੱਚ ਸਿਰਫ ਸਾਡੀ ਜ਼ਿੰਦਗੀ ਬਾਰੇ ਜੋ ਕਿ ਉਹ ਦੱਸਿਆ ਗਿਆ ਵਾ, ਜਿੱਦਾਂ ਰੋਗੀ ਕਾ ਪ੍ਰਭ ਖੰਡੋ ਰੋਗ, ਇਹਦੇ ਵਿੱਚ ਮਤਲਬ ਕਿ ਇੱਕ ਰੋਗੀ ਬਾਰੇ ਹੀ ਸਾਰਾ ਕੁਝ ਆ। ਤਾਂ ਮੈਂ ਇਹ ਸ਼ਬਦ ਜਿਹੜਾ ਉਹ ਸੁਣਦੀ ਹੁੰਦੀ ਸੀ ਤੇ ਸੁਖਮਨੀ ਸਾਹਿਬ ਦਾ ਪਾਠ ਮੈਂ ਕਰਦੀ ਹੁੰਦੀ ਸੀਗੀ। ਫਰਕ ਇੱਕ ਦਿਨ 'ਚ ਨਹੀਂ ਪਿਆ, ਇਹ ਮੇਰੀ ਲੌਂਗ ਟਾਈਮ ਦੀ ਸਟਰਗਲ ਆ। ਜਿਹਨੇ ਮੈਨੂੰ ਜੋ ਕਹਿਣਾ ਮੈਂ ਉਹੀ ਕਰਨਾ। ਕਈ ਵਾਰੀ ਤੇ ਮੈਨੂੰ ਐਦਾਂ ਦੀਆਂ ਲੇਡੀਜ਼ ਮੇਰੀ ਲਾਈਫ ਵਿੱਚ ਮਿਲੀਆਂ ਜਿਨ੍ਹਾਂ ਨੇ ਖੁਦ ਮੈਨੂੰ ਵਹਿਮਾਂ 'ਚ ਪਾਉਣ ਦੀ ਕੋਸ਼ਿਸ਼ ਕੀਤੀ ਵੀ ਨਹੀਂ, ਤੈਨੂੰ ਕੁਛ ਨਹੀਂ ਹੋਇਆ। ਤੁਸੀਂ ਦੇਖ ਲਓ, ਲੋਕ ਖੁਦ ਕਹਿ ਦਿੰਦੇ ਸੀ ਪਾਠ ਕਰਨ ਨਾਲ ਨਹੀਂ ਕੁਛ ਹੋਣਾ, ਕਹਿਣਾ ਤੂੰ ਐਸੇ ਬਾਬੇ ਕੋਲ ਜਾ, ਉਹ ਇੱਕ ਇੰਨੇ ਟਾਈਮ 'ਚ ਠੀਕ ਕਰ ਦੂ, ਓਨੇ 'ਚ ਠੀਕ ਕਰ ਦੂ। ਪਰ ਮੈਂ ਆਪਣੇ ਮਨ 'ਚ ਇੱਕ ਗੱਲ ਬਸ ਬਿਠਾਈ ਸੀ ਵੀ ਜੇ ਮੇਰੇ ਹਸਬੈਂਡ ਦੀ ਕਮਾਈ ਮੇਰੀਆਂ ਬਿਮਾਰੀਆਂ ਤੇ ਲੱਗੀ ਗਈ, ਉਸ ਇਨਸਾਨ ਦਾ ਕੁਛ ਨਹੀਂ ਬਣਨਾ। ਤੇ ਜੇ ਮੈਂ ਬਾਬਿਆਂ ਕੋਲ ਚਲੇ ਗਈ, ਇੱਕ ਤਾਂ ਉਹਨਾਂ ਦੀ ਕਮਾਈ ਜਿਹੜੀ ਉਹ ਲੱਗ ਰਹੀ ਮੇਰੀਆਂ ਬਿਮਾਰੀਆਂ ਤੇ, ਦੂਜੀ ਮੈਂ ਬਾਬਿਆਂ ਦੇ ਪੱਲੇ ਪਾਉਣ ਲੱਗ ਪਈ, ਤਾਂ ਸਾਡੇ ਕੋਲ ਕੀ ਰਹੂਗਾ? ਮੇਰੇ ਬੱਚੇ ਦਾ ਫਿਊਚਰ ਜਿਹੜਾ ਉਹ ਤਾਂ ਇੱਕ ਹਿਸਾਬ ਦਾ ਮੈਂ ਪਹਿਲਾਂ ਹੀ ਹਨੇਰੇ ਵਿੱਚ ਕਰ ਦੇਣਾ, ਉਹਨੂੰ ਕਰਜ਼ਾਈ ਕਰ ਦੇਣਾ। ਇੱਕ ਮੈਂ ਆਪਣੇ ਬੇਟੇ ਲਈ ਸੋਚਿਆ ਵੀ ਜੇ ਮੈਂ ਨਹੀਂ ਠੀਕ, ਉਹਨੂੰ ਮਾਂ ਦਾ ਪਿਆਰ ਚੰਗੀ ਤਰ੍ਹਾਂ ਨਹੀਂ ਮਿਲਿਆ, ਤੇ ਮੈਂ ਉਹਦਾ ਫਿਊਚਰ ਤਾਂ ਸਿਕਿਉਰ ਕਰਾਂ, ਮੈਂ ਉਹਨੂੰ ਕਰਜ਼ਾਈ ਤੇ ਨਾ ਨਾ ਕਰਾਂ। ਅਸੀਂ ਉਹਦੇ ਲਈ ਕੁਝ ਬਣਾ ਕੇ ਜਾਈਏ। ਜੇ ਮੈਂ ਨਹੀਂ ਠੀਕ, ਮੈਂ ਇੰਨੀ ਸਵਾਰਥੀ ਨਹੀਂ ਹੋ ਸਕਦੀ ਕਿ ਮੈਂ ਆਪਣੇ ਹਸਬੈਂਡ ਨੂੰ ਕੋਲ ਬੁਲਾ ਲਾਂ, ਉਹਨਾਂ ਨੂੰ ਆਪਣੇ ਕੋਲ ਰੱਖਾਂ, ਉਹ ਇੱਥੇ ਕੰਮ ਤੇ ਲੱਗਣ ਵਿਚਾਰੇ, ਇੱਥੇ ਵੀ ਸਟਰਗਲ ਕਰਨ, ਮੈਨੂੰ ਵੀ ਦੇਖਣ। ਬਸ ਇਹ ਗੱਲਾਂ ਮੈਂ ਬਹੁਤ ਡੀਪਲੀ ਸੋਚੀਆਂ, ਖਾਸ ਕਰ ਆਪਣੇ ਬੱਚੇ ਤੇ ਆਪਣੇ ਹਸਬੈਂਡ ਬਾਰੇ, ਕਿਉਂਕਿ ਸਲਾਹ ਦੇਣ ਵਾਲੇ ਤੁਹਾਨੂੰ ਸਲਾਹ ਦੇ ਕੇ ਚੱਲ ਜੂਗੇ, ਤੁਸੀਂ ਇੱਥੋਂ ਦਵਾਈ ਖਾ ਲਓ, ਤੁਸੀਂ ਐਸੇ ਬਾਬੇ ਕੋਲ ਚਲੇ ਜਾਓ, ਪਰ ਪੈਸਾ ਜਿਹੜਾ ਉਹ ਤੁਸੀਂ ਲਾਉਣਾ, ਦਿਮਾਗ ਤੁਸੀਂ ਆਪਣਾ ਵਰਤਣਾ। ਤੇ ਮੈਂ ਇਹਨਾਂ ਚੀਜ਼ਾਂ ਤੇ ਆਪਣਾ ਦਿਮਾਗ ਬਹੁਤ ਲੜਾਇਆ। ਹੌਲੀ ਹੌਲੀ ਮਾ ਪਰਮਾਤਮਾ ਦੀ ਮਿਹਰ ਹੋਈ, ਮੈਨੂੰ ਡਾਕਟਰ ਨੇ ਤਾਂ ਮੈਡੀਸਿਨਸ ਨਹੀਂ ਸੀ ਬੰਦ ਕੀਤੀਆਂ। ਮੈਂ ਇੱਕ ਦਿਨ ਬਾਬਾ ਜੀ ਦਾ ਨਾਮ ਲੈ ਕੇ ਵਾਹਿਗੁਰੂ ਦਾ ਆਪਣੀ ਮੈਡੀਸਿਨ ਜਿਹੜੀ ਉਹ ਘਟਾਉਣੀ ਸ਼ੁਰੂ ਕਰ ਦਿੱਤੀ।
ਹੌਲੀ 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 ਮੈਂ ਘਟਾਉਂਦੀ ਗਈ ਅਤੇ ਇੱਕ ਦਿਨ ਮੈਂ ਮੈਡੀਸਿਨ ਆਪਣੀ ਬਿਲਕੁਲ ਬੰਦ ਕਰ ਦਿੱਤੀ। ਬੰਦ ਕਰ ਦਿੱਤੀ ਅਤੇ ਮੈਂ ਜਿਹੜੀ diet ulcerative colitis I B S ਦੀ ਹੈ ਜਿਹੜੀ, ਉਹ ਮੈਂ ਸਟਾਰਟ ਕਰ ਦਿੱਤੀ। ਰੋਟੀ ਮੈਂ ਬਿਲਕੁਲ ਛੱਡ ਦਿੱਤੀ, ਕਿਉਂਕਿ ਇਹਦੇ ਵਿੱਚ ਰੋਟੀ ਇਨਸਾਨ ਨਹੀਂ ਖਾ ਸਕਦਾ। ਜਿੰਨੀ ਰੋਟੀ ਤੁਸੀਂ ਖਾਓਗੇ ਤੇ ਓਨਾ ਹੀ ਉਹਨੂੰ ਕੀ ਕਹੀਦਾ, ਪ੍ਰੋਬਲਮ ਜ਼ਿਆਦਾ ਫੇਸ ਕਰਨੀ ਪੈਂਦੀ ਹੈ। ਤਾਂ ਮੈਂ ਰੋਟੀ ਜਿਹੜੀ ਛੱਡ ਦਿੱਤੀ। ਮੇਰੇ ਇੱਦਾਂ ਦੇ ਵੀ ਦਿਨ ਸੀ ਵੀ ਮੈਂ ਕਈ ਵਾਰੀ ਇੱਕ ਮਹੀਨਾ ਨਹੀਂ ਸੀ ਰੋਟੀ ਖਾਂਦੀ, ਕਈ ਵਾਰੀ ਦੋ ਮਹੀਨੇ ਨਹੀਂ ਸੀ ਰੋਟੀ ਖਾਂਦੀ, ਅਤੇ ਰੋਟੀ ਮੈਂ ਛੱਡ ਦਿੱਤੀ ਅਤੇ ਮੈਂ ਜਿਹੜੀ ਉਹ ਡਾਈਟ ਆ ਉਹ ਖਾਣੀ ਸ਼ੁਰੂ ਕੀਤੀ। ਅਤੇ ਫਿਰ ਮੈਂ ਅਗਲੀ ਵੀਡੀਓ 'ਚ ਤੁਹਾਨੂੰ ਆਪਣੀ ਡਾਈਟ ਵੀ ਦੱਸੂਗੀ, ulcerativecolitis ਦੀ ਕੀ ਡਾਈਟ ਆ। ਅੱਜ ਵੀ ਮੈਂ ਠੀਕ ਤਾਂ ਹੈ, ਹੰਡਰਡ 'ਚੋਂ ਜਿਹਨੂੰ ਕਹਿ ਦੋ ਮੈਂ ਅੱਸੀ ਪਰਸੈਂਟ ਠੀਕ ਹੈ, ਪਰ ਵੀਹ ਪਰਸੈਂਟ ਮੈਂ ਹਜੇ ਵੀ ਠੀਕ ਨਹੀਂ ਗੀ। ਅਤੇ ਪਰ ਮੈਨੂੰ ਉਸ ਵਾਹਿਗੁਰੂ 'ਤੇ ਯਕੀਨ ਆ ਕਿ ਇੱਕ ਦਿਨ ਮੈਂ ਇਹ ਜਿਹੜਾ ਵੀਹ ਪਰਸੈਂਟ ਆ ਉਹ ਵੀ ਮੈਂ ਇੱਕ ਦਿਨ ਜਿਹੜੀ ਉਹ ਠੀਕ ਹੋ ਜਾਊਂਗੀ, ਜ਼ਰੂਰ ਹੋਊਂਗੀ। motivate ਮੈਂ ਖੁਦ ਨੂੰ ਬਸ ਇਹ ਗੱਲਾਂ ਸੋਚ ਕੇ ਕੀਤਾ, ਆਪਣਾ ਬੱਚਾ, ਆਪਣਾ ਹਸਬੈਂਡ। ਜੇ ਤੁਹਾਨੂੰ ਪ੍ਰੋਬਲਮ ਹੈ ਇਹ ਵਾਲੀ ਹੈ, ਤਾਂ ਸਭ ਤੋਂ ਪਹਿਲਾਂ ਤੁਸੀਂ ਆਪਣਾ ਦਿਮਾਗ ਜਿਹੜਾ ਉਹ ਸ਼ਾਂਤ ਰੱਖੋ, ਕਾਮ ਰੱਖੋ, ਕੂਲ ਰੱਖੋ ਅਤੇ ਇੱਕ ਦਿਮਾਗ 'ਚ ਗੱਲ ਵਸਾ ਲਓ ਵੀ ਜਦ ਤੱਕ ਤੁਸੀਂ ਮੈਂਟਲੀ ਠੀਕ ਨਹੀਂ ਹੁੰਦੇ ਨਾ, ਇਹ ਬਿਮਾਰੀ ਜਿਹੜੀ ਉਹ ਨਹੀਂ ਠੀਕ ਹੋਊਗੀ। ਜਦੋਂ ਤੁਸੀਂ ਮੈਂਟਲੀ ਬਿਲਕੁਲ ਠੀਕ ਹੋ ਗਏ ਤਾਂ ਸਮਝ ਲਓ ਤੁਹਾਡੀ ਜਿਹੜੀ ਇਹ ਬਿਮਾਰੀ ਵੀ ਆ ਹੌਲੀ ਹੌਲੀ ਜਿਹੜੀ ਉਹ ਠੀਕ ਹੋਣੀ ਸ਼ੁਰੂ ਹੋ ਜਾਊਗੀ। ਮੈਂਟਲੀ ਮੈਂ ਖੁਦ ਨੂੰ ਇੱਦਾਂ ਠੀਕ ਕੀਤਾ, ਮੈਂ ਦੁਨੀਆ ਦੀਆਂ ਜਿਹੜੀਆਂ ਗੱਲਾਂ ਉਹਨਾਂ ਦੀ ਪਰਵਾਹ ਕਰਨੀ ਬਿਲਕੁਲ ਛੱਡ ਦਿੱਤੀ। ਕਿਸੇ ਦੀ ਟੈਨਸ਼ਨ ਆ ਮੈਂ ਉਹ ਲੈਣੀ ਛੱਡ ਦਿੱਤੀ, ਬਿਲਕੁਲ ਛੱਡ ਦਿੱਤੀ। ਮੈਂ ਆਪਣਾ ਆਪ, ਆਪਣੇ ਹਸਬੈਂਡ ਅਤੇ ਆਪਣੇ ਬੱਚੇ ਬਾਰੇ ਹੀ ਸਿਰਫ ਦੇਖਣਾ ਸ਼ੁਰੂ ਕੀਤਾ। ਉਸੇ ਹਿਸਾਬ ਨਾਲ ਆਪਣਾ ਰੋਟੀ ਪਾਣੀ, ਰੋਟੀ ਚਲੋ ਖਾਂਦੀ ਨਹੀਂ ਸੀ ਮੈਂ, ਜੋ ulcerativecolitis ਦੀ ਡਾਈਟ ਸੀ ਮੈਂ ਉਹ ਲੈਣੀ ਜਿਹੜੀ ਉਹ ਸ਼ੁਰੂ ਕੀਤੀ। ਹੁਣ ਮੈਂ ਫਿਰ ਸਟਾਰਟ ਕਰਨੀ ਹੈ ulcerativecolitis ਦੀ ਡਾਈਟ, ਅਤੇ ਕਿਉਂਕਿ ਮੈਨੂੰ ਪ੍ਰੋਬਲਮ ਜਿਹੜੀ ਮੈਂ ਸੋਚਦੀ ਹਾਂ ਵੀ ਮੇਰੀ ਜਿਹੜੀ ਵੀਹ ਪਰਸੈਂਟ ਆ ਉਹ ਵੀ ਠੀਕ ਹੋ ਜਾਵੇ ਅਤੇ ਮੈਂ ਜਿਹੜੀ ਡਾਈਟ ਹੈ ਆਪਣੀ ਸ਼ੁਰੂ ਕਰਾਂ। ਅਤੇ ਉਸ ਪਰਮਾਤਮਾ ਦੀ ਮੇਰੇ 'ਤੇ ਇੰਨੀ ਮਿਹਰ ਰਹੀ ਕਿ ਮੇਰਾ ਦਿਮਾਗ ਮੈਂ ਆਪਣਾ ਕਦੀ ਵੀ ਇਹਨਾਂ ਚੀਜ਼ਾਂ ਵੱਲ ਨਹੀਂ ਭਟਕਣ ਦਿੱਤਾ ਵੀ ਮੈਨੂੰ ਕਿਸੇ ਨੇ ਕੁਛ ਕੀਤਾ। ਨਹੀਂ, ਮੈਂ ਕਦੀ ਨਹੀਂ ਭਟਕਣ ਦਿੱਤਾ। ਲੋਕ ਨਿੱਕੀ ਜਿਹੀ ਗੱਲ ਹੁੰਦੀ ਝੱਟ ਦੂਜੇ ਦਾ ਨਾਂ ਲਾ ਦਿੰਦੇ ਆ, ਇੱਕ ਦੂਜੇ ਦਾ ਨਾਂ ਲਾ ਦਿੰਦੇ ਜੀ ਸਾਨੂੰ ਉਹਨੇ ਕੁਛ ਕਰ। ਜਿੰਨੀਆਂ ਪ੍ਰੋਬਲਮਸ ਮੈਂ ਸਹੀ ਹਾਂ, ਮੈਂ ਅੱਜ ਤੱਕ ਇੱਕ ਵੀ ਇਨਸਾਨ ਨੂੰ ਬਲੇਮ ਨਹੀਂ ਕੀਤਾ ਵੀ ਮੈਨੂੰ ਕਿਸੇ ਨੇ ਕੁਛ ਕੀਤਾ, ਕਿਉਂਕਿ ਮੇਰਾ ਮੰਨਣਾ ਹੈ ਕਿ ਮੇਰੇ ਕਰਮਾਂ ਦਾ ਫਲ ਆ। ਹਾਂ, ਪਰ ਮੈਨੂੰ ਇੱਕ ਸੰਤੁਸ਼ਟੀ ਆ, ਜੇ ਮੈਨੂੰ ਇਸ ਰੱਬ ਨੇ ਰੋਗ ਦਿੱਤੇ ਨਾ, ਤੇ ਰੱਬ ਨੇ ਮੈਨੂੰ ਬਹੁਤ ਚੰਗਾ ਹਸਬੈਂਡ ਦਿੱਤਾ ਜਿਹਨੇ ਮੇਰਾ ਸਾਥ ਦਿੱਤਾ ਨਿੱਕੀ ਨਿੱਕੀ ਗੱਲ 'ਤੇ, ਜਿਹਨੇ ਮੈਨੂੰ ਇੰਨਾ motivate ਕੀਤਾ। ਉਹ ਕਹਿੰਦਾ, ਉਹਨਾਂ ਨੇ ਕਹਿਣਾ ਤੂੰ ਕਦੀ ਟੈਨਸ਼ਨ ਨਾ ਲਈ, ਮੈਂ ਹਮੇਸ਼ਾ ਤੇਰੇ ਨਾਲ ਆ, ਮੈਂ ਤੇਰੇ ਨਾਲ ਡਟ ਕੇ ਖੜ੍ਹਾ, ਤੈਨੂੰ ਕੋਈ ਕਾਲੀ ਕਹਿੰਦਾ ਕਹੀ ਜਾਵੇ, ਚਾਹੇ ਤੈਨੂੰ ਕੋਈ ਕਹਿੰਦਾ ਤੂੰ ਸੁਕੜੀ ਹੋ ਗਈ ਆ, ਤੇਰੇ weight ਬਹੁਤ ਲੋਸ ਹੋ ਗਿਆ, ਉਹਨਾਂ ਨੇ ਕਹਿਣਾ ਕਹਿੰਦਾ ਕਹੀ ਜਾਵੇ। ਮਤਲਬ ਕਿ ਇੰਨਾ ਉਹਨਾਂ ਨੇ ਮੈਨੂੰ ਹੌਸਲਾ ਦੇਣਾ। ਜੇ ਤੇਰਾ ਕੋਈ ਮਜ਼ਾਕ ਉਡਾਉਂਦਾ ਉਹਨਾਂ ਨੇ ਕਹਿਣਾ ਉਡਾਈ ਜਾਣ ਦੇ, ਮੈਂ ਤੇਰੇ ਨਾਲ ਆ, ਮੈਂ ਮੈਂ ਜੀਵਨ ਸਾਥੀ ਹਾਂ ਤੇਰਾ, ਤੂੰ ਮੈਨੂੰ ਪਸੰਦ ਆ, ਮੇਰੇ ਲਈ ਤੂੰ ਓਨੀ ਸੋਹਣੀ ਆ, ਉੱਦਾਂ ਦੀ ਆ, ਅਤੇ ਕਿਸੇ ਦੇ ਕਹਿਣ ਨਾਲ ਕੁਛ ਨਹੀਂ ਹੁੰਦਾ।
ਉਹਨਾਂ ਨੇ ਮੈਨੂੰ ਬਹੁਤ ਹੌਸਲਾ ਦਿੱਤਾ। ਮੇਰਾ ਬੇਟਾ ਵਾਹਿਗੁਰੂ ਦੀ ਮਿਹਰ ਆ, ਇੰਨਾ ਸਮਝਦਾਰ, ਇੰਨਾ ਸਿਆਣਾ, ਟੱਚਵੁੱਡ, ਕਿਸੇ ਦੀ ਨਜ਼ਰ ਨਾ ਲੱਗੇ, ਮੇਰਾ ਬੇਟਾ ਇੱਦਾਂ ਦਾ ਹੀ ਰਵੇ। ਜਿੰਨੀ ਇਹਨੇ ਮੇਰੀ ਸੇਵਾ ਕੀਤੀ ਛੋਟੀ ਜਿਹੀ ਉਮਰ ਤੋਂ, ਅੱਠ ਸਾਲ ਤੋਂ ਇਹ ਬੱਚਾ ਮੇਰੀ ਮਸਾਜ, ਲੈਗ ਮਸਾਜ, ਮੇਰੀਆਂ ਬਾਹਾਂ ਦੀ ਮਸਾਜ, ਮੇਰੇ ਪੇਟ ਦੀ ਮਸਾਜ ਮੇਰਾ ਬੇਟਾ ਕਰਦਾ ਆਉਂਦਿਆ, ਅੱਜ ਵੀ ਕਰਦਾ। ਹੁਣ ਤਾਂ ਚਲੋ ਥੋੜ੍ਹਾ ਟਾਈਮ ਪਾ ਲਈਦਾ, ਪਰ ਮੇਰੇ ਬੇਟੇ ਨੇ ਜਿੰਨੀ ਮੇਰੀ ਸੇਵਾ ਕੀਤੀ ਆ, ਹਮੇਸ਼ਾ ਮਨ 'ਚੋਂ ਇਹੀ ਅਸੀਸ ਨਿਕਲਦੀ ਹੁੰਦੀ, ਪਰਮਾਤਮਾ ਇਹਨੂੰ ਜੋ ਅਸੀਂ ਦੁੱਖ ਦੋਨਾਂ ਨੇ ਦੇਖਿਆ, ਮੇਰੇ ਬੱਚੇ ਨੂੰ ਪਰਮਾਤਮਾ ਇਹਨਾਂ ਦੁੱਖਾਂ ਤੋਂ ਦੂਰ ਰੱਖੇ ਅਤੇ ਇਹਨੂੰ ਇੱਕ ਚੰਗੀ ਜ਼ਿੰਦਗੀ ਦੇਵੇ। ਅਤੇ ਪੈਸਾ ਮੈਟਰ ਨਹੀਂ ਕਰਦਾ, ਮੈਟਰ ਕਰਦਾ ਇਨਸਾਨ ਦੇ ਚੰਗੇ ਗੁਣ, ਇਨਸਾਨ ਦਾ ਜਿਹੜਾ ਬਿਹੇਵੀਅਰ ਆ, ਚੰਗੇ ਕਰਮ, ਇਹ ਮੈਟਰ ਕਰਦਾ। ਅਤੇ ਪਰਮਾਤਮਾ ਕਰੇ ਵੀ ਇਹਨਾਂ ਚੀਜ਼ਾਂ 'ਚ ਮੇਰਾ ਬੇਟਾ ਹਜੇ ਤੱਕ ਤਾਂ ਬਹੁਤ ਨਾਈਸ ਆ ਅਤੇ ਮੈਂ ਹਮੇਸ਼ਾ ਉਹਨੂੰ ਇਹ ਗੱਲਾਂ ਸਮਝਾਉਂਦੀ ਰਹਿੰਦੀ ਹੁੰਦੀ ਹਾਂ। ਅਤੇ ਮੇਰੀ ਤੁਹਾਡੇ ਮੇਰੇ ਵਰਗੇ ਜਿੰਨੇ ਵੀ ਸ਼ਾਇਦ ਪੇਸ਼ੈਂਟ ਆ ਜਿਹੜੇ ਮੇਰੀ ਵੀਡੀਓ ਦੇਖਦੇ ਹੋਊਗੇ, ਇੱਕ ਬ੍ਰਦਰ ਸੀਗੇ, ਉਹਨਾਂ ਨੇ ਫੋਰਨ ਤੋਂ ਮੈਨੂੰ ਮੈਸੇਜ ਕੀਤਾ, ਮੈਂ ਨਾਮ ਨਹੀਂ ਲਵਾਂਗੀ, ਸ਼ਾਇਦ ਉਹ ਮੇਰੀ ਵੀਡੀਓ ਇਹ ਵਾਲੀ ਵੀ ਦੇਖਣਗੇ। ਉਹਨਾਂ ਨੇ ਵੀ ਮੈਨੂੰ ਇਹ ਕਿਹਾ ਵੀ ਭੈਣ ਜੀ ਵੀ ਮੈਨੂੰ ਵੀ ਇਹੀ ਪ੍ਰੋਬਲਮ ਆ ਅਤੇ ਮੈਨੂੰ ਕੰਮ 'ਤੇ ਜਾਣਾ ਵੀ ਬਹੁਤ ਔਖਾ ਹੁੰਦਾ ਅਤੇ ਮੈਂ ਬੜੀ ਮੁਸ਼ਕਲ ਨਾਲ ਹੌਸਲਾ ਕਰਕੇ ਕੰਮ 'ਤੇ ਜਾਂਦਾ ਵੀ ਟਾਈਮ ਪਾਸ ਕਰਦਾ, ਵੀ ਮੇਰੀ ਵੀ ਹਾਲਤ ਇੱਦਾਂ ਦੀ ਆ। ਅਤੇ ਮੈਂ ਉਹ ਵੀਰ ਜੀ ਨੂੰ ਵੀ ਇਹੀ ਕਹੂੰਗੀ ਵੀ ਤੁਸੀਂ ਸਿਰਫ ਉਸ ਵਾਹਿਗੁਰੂ ਵੱਲ ਧਿਆਨ ਦੇਵੋ, ਆਪਣਾ ਜੇ ਤਾਂ ਪਾਠ ਕਰਦੇ ਆ ਜ਼ਰੂਰ ਕਰੋ, ਕੋਈ ਵਹਿਮਾਂ ਭਰਮਾਂ 'ਚ ਨਾ ਪਿਓ, ਆਪਣੀ ਜਿਹੜੀ ਮੈਂਟਲੀ ਹੈਲਥ ਆ ਉਹਨੂੰ ਠੀਕ ਰੱਖੋ ਤਾਂ ਤੁਸੀਂ ਬਿਲਕੁਲ ਠੀਕ ਹੋ ਜਾਓਗੇ। ਅਤੇ motivate ਕਰਨ ਵਾਲਾ ਉਹ ਮੈਨੂੰ ਪਰਮਾਤਮਾ ਵਾ, ਇੱਕ ਦਿਨ 'ਚ ਮੈਂ motivate ਨਹੀਂ ਹੋਈ। ਅਤੇ ਚੰਗੇ ਕਰਮ ਜ਼ਰੂਰ ਕਰੋ, ਕੁਛ ਨਾ ਕੁਛ ਜੇ ਤੁਸੀਂ ਕਿਸੇ ਲਈ ਕਹਿੰਦੇ ਹੁੰਦੇ ਨਾ ਕਿਸੇ ਤੁਹਾਡੇ ਕੋਈ ਚੀਜ਼ ਕੋਈ ਦਾਨ ਪੁੰਨ ਕੀਤੇ ਜਾਂ ਕਿਸੇ ਦੇ ਚਿਹਰੇ 'ਤੇ ਤੁਸੀਂ ਖੁਸ਼ੀ ਲਿਆ ਸਕਦੇ ਤਾਂ ਉਹ ਜ਼ਰੂਰ ਕਰੋ। ਅਤੇ ਇੱਕ ਮੈਂ motivate ਆਪਣੇ ਆਪ ਨੂੰ ਇੱਦਾਂ ਸ਼ੁਰੂ, ਇਹ ਵੀ ਮਤਲਬ ਚੇਂਜ ਲਿਆਂਦਾ ਮੈਂ ਆਪਣੀ ਲਾਈਫ ਵਿੱਚ, ਮੈਂਟਲੀ ਵੀ ਠੀਕ ਕਰਨਾ ਸ਼ੁਰੂ ਕੀਤਾ। ਇੱਕ ਮੈਨੂੰ ਪੇੜ ਪੌਦਿਆਂ ਨਾਲ ਬਹੁਤ ਪਿਆਰ ਸੀ, ਜਦੋਂ ਇਹ ਘਰ ਲਿਆ ਮੈਂ ਇੱਧਰ ਫੁੱਲ ਬੂਟੇ ਲਾਉਣੇ ਸ਼ੁਰੂ ਕਰ ਦਿੱਤੇ, ਚਾਹੇ ਥੋੜ੍ਹੇ ਹੀ ਆ, ਮਤਲਬ ਲਾਉਣੇ ਸ਼ੁਰੂ ਕਰ ਦਿੱਤੇ, ਆਪਣੇ ਆਪ ਨੂੰ ਬਿਜ਼ੀ ਰੱਖਿਆ। ਅਤੇ ਇੱਕ ਇਹ ਜਿਹੜੀ ਮੇਰੇ ਵਲੋਗਸ ਵਿੱਚ ਮੇਰੀ ਪੱਗ ਡੋਗ ਹੁੰਦੀ ਆ ਫੀਮੇਲ, ਇੱਕ ਮੈਂ ਇਹ ਲਈ ਕਿਉਂਕਿ ਮੈਨੂੰ ਡੋਗਸ ਦਾ ਬਹੁਤ ਸ਼ੌਂਕ ਹੁੰਦਾ ਸੀਗਾ। ਫਿਰ ਮੇਰੇ ਹਸਬੈਂਡ ਨੇ ਹੀ ਮੈਨੂੰ ਕਿਹਾ ਵੀ ਤੂੰ ਇੱਕ ਡੋਗੀ ਜ਼ਰੂਰ ਲੈ ਕੇ ਆ, ਜੇ ਤੈਨੂੰ ਸ਼ੌਂਕ ਆ, ਮਤਲਬ ਇਹਨਾਂ ਚੀਜ਼ਾਂ ਨਾਲ ਪਿਆਰ ਆ, ਤੂੰ ਡੋਗੀ ਜ਼ਰੂਰ ਲਿਆ। ਤਾਂ ਮੈਂ ਪਗੀ ਲੈ ਕੇ ਆਉਂਦੀ। ਪਗੀ ਨੂੰ ਅੱਠ ਸਾਲ ਹੋ ਜਾਣੇ ਆ ਜੁਲਾਈ ਦੇ ਵਿੱਚ, ਅਗਸਤ 'ਚ ਇਹਨੂੰ ਸਾਡੇ ਘਰ ਆਇਆਂ ਨੂੰ ਅੱਠ ਸਾਲ ਹੋ ਜਾਣੇ ਆ ਅਤੇ ਇਹਦਾ ਅੱਠ ਸਾਲ ਦੀ ਇਹਨੇ ਹੋ ਜਾਣਾ ਛੱਬੀ ਜੁਲਾਈ ਨੂੰ। ਅਤੇ ਇੱਕ ਮੈਂ ਇਹ ਪਗੀ ਲੈ ਕੇ ਆਈ ਅਤੇ ਇੱਦਾਂ ਮੈਂ ਖੁਦ ਨੂੰ ਚੇਂਜ ਕੀਤਾ, ਆਪਣਾ ਲਾਈਫ ਸਟਾਈਲ ਚੇਂਜ ਕੀਤਾ, ਡਾਈਟ ਚੇਂਜ ਕਰਕੇ ਆਪਣੇ ਆਪ ਨੂੰ ਮੈਂਟਲੀ ਫਿਟ ਰੱਖਿਆ, ਆਪਣੇ ਸ਼ੌਂਕ ਪੂਰੇ ਕੀਤੇ, ਗਾਰਡਨਿੰਗ ਵੱਲ ਧਿਆਨ ਦਿੱਤਾ। ਜੇ ਡੋਗੀਜ਼ ਦਾ ਸ਼ੌਂਕ ਸੀ ਅਤੇ ਬੈਠੀ ਆ ਮੇਰੇ ਸਾਹਮਣੇ ਪਗੀ, ਹੁਣ ਵੀ ਮੇਰੇ ਕੋਲ ਮੈਨੂੰ ਸੁਣ ਰਹੀ ਵੀ ਕੀ ਗੱਲਾਂ ਕਰ ਰਹੀ ਹੈ। ਇਹਨੂੰ ਪਗੀ ਨੂੰ ਮੈਂ ਲੈ ਕੇ ਆਉਂਦਾ।
ਬਹੁਤ ਕੁਛ ਇੱਦਾਂ ਦਾ ਜੋ ਸੀ ਸ਼ੌਂਕ ਉਹ ਸਟਾਰਟ ਕੀਤੇ ਅਤੇ ਇੱਦਾਂ ਹੀ ਆਪਣੀ ਲਾਈਫ ਜਿਹੜੀ ਉਹ ਚੇਂਜ ਕੀਤੀ। ਅਤੇ ਪਰ ਕਹਿੰਦੇ ਹੁੰਦੇ ਆ ਨਾ, ਮੇਰਾ ਵਲੋਗ ਬਹੁਤ ਲੰਬਾ ਹੋ ਜਾਣਾ। ਅਤੇ ਪਰ ਅੱਜ ਵੀ ਜੇ ਕੋਈ ਟੱਕਰਦਾ, ਲੋਕ ਇਹ ਨਹੀਂ ਸੋਚਦੇ ਵੀ ਇਸ ਇਨਸਾਨ ਨੇ ਠੀਕ ਹੋਣ ਲਈ ਕਿੰਨੀ ਸਟਰਗਲ ਕੀਤੀ, ਵੀ ਇਹ ਕਿਸੇ ਨੇ ਕਿਹੜਾ ਮੇਰੇ ਘਰ ਆ ਕੇ ਦੇਖਿਆ ਮੈਂ ਕੀ ਡਾਈਟ ਖਾਂਦੀ ਹਾਂ, ਮੈਂ ਕਿੰਨੀ ਚੇਂਜ ਕੀਤੀ ਆਪਣੀ ਡਾਈਟ, ਕਿੰਨਾ ਮੈਂ ਆਪਣੀ ਮੈਂਟਲੀ ਆਪਣੇ ਆਪ ਨੂੰ ਸਟਰੋਂਗ ਕਰਨ ਲਈ ਮੈਡੀਟੇਸ਼ਨ ਕਰਦੀ ਰਹੀ। ਮੈਡੀਟੇਸ਼ਨ ਵੀ ਜ਼ਰੂਰ ਕਰੋ। ਮੈਡੀਟੇਸ਼ਨ ਕਰਦੀ ਰਹੀ, ਕਿੱਦਾਂ ਮੈਂ ਆਪਣਾ ਜਿਹੜਾ ਉਹ ਰਾਤ ਨੂੰ ਮੈਨੂੰ ਨੀਂਦ ਨਾ ਆਉਣੀ ਤਾਂ ਮੈਂ ਸ਼ਬਦ ਸੁਣੇ ਬਿਨਾਂ ਘੰਟਾ ਘੰਟਾ, ਦੋ ਦੋ ਘੰਟੇ ਮੇਰੇ ਸ਼ਬਦ ਜਿਹੜੇ ਮੈਂ ਸੁਣਦੀ ਰਹਿੰਦੀ ਹੁੰਦੀ ਸੀ, ਸ਼ਬਦ ਕੀਰਤਨ, ਫਿਰ ਜਾ ਕੇ ਮੈਨੂੰ ਨੀਂਦ ਆਉਂਦੀ ਹੁੰਦੀ ਸੀ। ਤੇ ਪਰ ਲੋਕ ਪਤਾ ਕੀ ਕਹਿ ਦਿੰਦੇ, ਲੋਕਾਂ ਨੂੰ ਇਹ ਨਹੀਂ ਮਤਲਬ ਹੈ ਕਿੱਦਾਂ ਠੀਕ ਹੁੰਦੇ। ਤੇ ਬਹੁਤ ਸਾਰੇ ਲੋਕ ਕਈ ਆਪਣੇ ਜਿਹੜੇ ਕਹਿ ਦਿੰਦੇ ਆ, ਇਹ ਕਿਸੇ ਬਾਬੇ ਕੋਲ ਜਾਂਦੇ ਹੋਣੇ ਤਾਂ ਠੀਕ ਹੋ ਗਈ, ਨਹੀਂ ਤਾਂ ਇੱਦਾਂ ਮਰਨੋਂ ਕੌਣ ਬਚਦਾ। ਲੋਕਾਂ ਨੂੰ ਇਹ ਨਹੀਂ ਪਤਾ ਵੀ ਉਸ ਪਰਮਾਤਮਾ ਤੋਂ ਵੱਡਾ ਨਹੀਂ ਕੋਈ ਵੀ, ਉਸ ਵਾਹਿਗੁਰੂ ਤੋਂ ਵੱਡਾ ਕੋਈ ਬਾਬਾ ਨਹੀਂ ਹੋ ਸਕਦਾ, ਕੋਈ ਪੁੱਛਾਂ ਦੇਣ ਵਾਲਾ ਉਸ ਵਾਹਿਗੁਰੂ ਤੋਂ ਵੱਡਾ ਨਹੀਂ ਹੋ ਸਕਦਾ। ਤੇ ਇਸ ਕਰਕੇ ਮੇਰਾ ਤੁਹਾਡਾ ਸਾਰਿਆਂ ਨੂੰ ਇਹੋ ਹੀ ਕਹਿਣਾ, ਜੇ ਕਿਸੇ ਨੂੰ ਇਹ ਪ੍ਰੋਬਲਮ ਹੋਈ ਵੀ ਆ ਤਾਂ ਵਹਿਮਾਂ ਭਰਮਾਂ 'ਚ ਬਿਲਕੁਲ ਵੀ ਨਾ ਪਿਓ। ਇਹ ਇੱਕ ਤੁਹਾਡੀ ਮੈਂਟਲੀ ਪ੍ਰੋਬਲਮ ਆ। ਜਦੋਂ ਤੁਹਾਡੇ ਦਿਮਾਗ 'ਤੇ ਕੋਈ ਪ੍ਰੈਸ਼ਰ ਆ, ਕੋਈ ਸਟਰੈਸ ਆ, ਤੁਹਾਨੂੰ ਇੱਦਾਂ ਦੀਆਂ ਪ੍ਰੋਬਲਮਸ ਹੋ ਜਾਂਦੀਆਂ। ਤੇ ਮੇਰੀ ਤਾਂ ਪ੍ਰੋਬਲਮ ਮੈਂ ਸਟਾਰਟਿੰਗ ਤੋਂ ਸਟੋਰੀ ਸੁਣਾਈ ਵੀ ਇਕੱਲੇਪਨ ਹੋਣ ਕਰਕੇ ਤੇ ਕੁਛ ਹਾਲਾਤ, ਕੁਛ ਇੱਥੋਂ ਦੇ ਹਾਲਾਤ ਜਿੱਥੇ ਮੈਂ ਵਿਆਹ ਕੇ ਆਈ ਇੱਦਾਂ ਦੇ ਸੀ ਕਿ ਉਹ ਮੇਰਾ ਤੇ ਉਹਨਾਂ ਦੇ ਰਹਿਣ ਸਹਿਣ ਤੇ ਬਿਹੇਵੀਅਰ ਲੋਕਾਂ ਦੇ 'ਚ ਤੇ ਮੇਰੇ ਪੇਕੇ ਘਰ ਵਾਲਿਆਂ 'ਚ ਬਿਲਕੁਲ ਡਿਫਰੈਂਟ ਸੀਗਾ। ਤੇ ਇੱਕ ਏਜ ਵੀ ਛੋਟੀ ਸੀ ਜਦੋਂ ਮੈਰਿਜ ਹੋ ਗਈ, ਤੇ ਇਸ ਕਰਕੇ ਮੈਨੂੰ ਇੰਨੀਆਂ ਪ੍ਰੋਬਲਮਸ ਜਿਹੜੀਆਂ ਹੋ ਗਈਆਂ। ਤੇ ਬਸ ਇਹੀ ਕਹਿਣਾ ਜੀ ਮੇਰਾ। ਤੇ ਜੇ ਕੋਈ ਮੇਰੇ ਤੋਂ ਕਿਸੇ ਨੂੰ ਜਿਹੜੇ ਮੇਰੇ ਨਾਲ ਸਹਿਮਤ ਹੈ, ਜਿਨ੍ਹਾਂ ਨੂੰ ਲੱਗਦਾ ਵੀ ਹਾਂ ਪਖੰਡਵਾਦ 'ਚ ਨਹੀਂ ਪੈਣਾ ਚਾਹੀਦਾ, ਤਾਂ ਪਲੀਜ਼ ਕਮੈਂਟ ਜ਼ਰੂਰ ਕਰਿਓ। ਪਲੀਜ਼ ਵਲੌਗ ਦੇਖਦੇ ਕਈ ਜਾਣੇ, ਪਰ ਜਿਨ੍ਹਾਂ ਨੂੰ ਲੱਗਦਾ ਵੀ ਇਹ ਕੰਮ ਜਿਹੜੇ ਉਹ ਗਲਤ ਆ, ਪਖੰਡਵਾਦ 'ਚ ਨਹੀਂ ਪੈਣਾ ਪੈਂਦਾ, ਤੇ ਮੈਨੂੰ ਸਪੋਰਟ ਕਰਨ ਲਈ ਮੈਸੇਜ ਜ਼ਰੂਰ ਕਰਿਓ ਤੇ ਲਾਈਕ ਵੀ ਕਰਿਓ ਮੇਰਾ ਚੈਨਲ ਅਤੇ ਸ਼ੇਅਰ ਵੀ ਕਰਿਓ। ਤੇ ਬਾਕੀ ਜਿੱਥੇ ਰੱਬ ਮੇਰਾ ਰਾਖਾ ਇੰਨੇ ਟਾਈਮ ਤਾਈਂ ਰਿਹਾ ਤੇ ਗਾਂਹ ਵੀ ਰਹੂਗਾ। ਬਾਕੀ ਜ਼ਿੰਦਗੀ ਤਾਂ ਹਰ ਇੱਕ ਨੇ ਓਨੀ ਭੋਗਣੀ ਜਿੰਨੀ ਸਾਡੀ ਲਿਖੀ ਆ। ਜਿੰਨੇ ਸਵਾਸ ਰੱਬ ਨੇ ਲਿਖੇ, ਹਰ ਇੱਕ ਨੇ ਓਨੇ ਹੀ ਭੋਗਣੇ ਆ। ਤੇ ਜੇ ਸਾਡੀ ਟੁੱਟੀ ਗੰਢ ਸਕਦਾ ਤੇ ਸਿਰਫ ਇੱਕੋ ਵਾਹਿਗੁਰੂ ਆ, ਜਿਹਨੇ ਮੇਰੀ ਉਹ ਟੁੱਟੀ ਹੋਈ, ਕਹਿੰਦੇ ਹੁੰਦੇ ਆ ਲਾਈਫ ਗੰਢ ਜਿਹੜੀ ਗੰਢੀ, ਉਹ ਪਰਮਾਤਮਾ ਹੀ ਆ। ਤੇ ਪਰਮਾਤਮਾ ਤੋਂ ਸਿਵਾ ਕੋਈ ਬਾਬਾ ਦੇਹਧਾਰੀ ਜਿਹੜਾ ਪੁੱਛਾਂ ਦਿੰਦਾ, ਚਾਹੇ ਉਹ ਕਿਸੇ ਵੀ ਧਰਮ ਦਾ ਹੋਵੇ, ਚਾਹੇ ਉਹ ਸਿੱਖ ਹੋਵੇ, ਚਾਹੇ ਉਹ ਹਿੰਦੂ ਹੋਵੇ, ਚਾਹੇ ਉਹ ਮੁਸਲਮਾਨ ਹੋਵੇ, ਚਾਹੇ ਉਹ ਈਸਾਈ ਹੋਵੇ, ਮੇਰਾ ਉਹ ਮੰਨਣਾ ਉਹ ਕਦੀ ਵੀ ਤੁਹਾਨੂੰ ਠੀਕ ਨਹੀਂ ਕਰ ਸਕਦਾ।
ਧਰਮ ਸਾਰੇ ਚੰਗੇ ਆ, ਕੋਈ ਮਾੜਾ ਨਹੀਂ। ਜੇ ਤੁਸੀਂ ਹਿੰਦੂ ਧਰਮ ਦੇ ਆ ਤੇ ਤੁਸੀਂ ਆਪਣੇ ਜਿਸ ਦੇਵੀ ਦੇਵਤਾ ਨੂੰ ਮੰਨਦੇ ਹੋ, ਉੱਤੇ ਪੂਰਨ ਵਿਸ਼ਵਾਸ ਰੱਖੋ। ਜੇ ਤੁਸੀਂ ਸਿੱਖ ਧਰਮ ਤੇ ਆ ਤੇ ਵਾਹਿਗੁਰੂ ਤੇ ਵਿਸ਼ਵਾਸ ਰੱਖੋ। ਜੇ ਤੁਸੀਂ ਮੁਸਲਮਾਨ ਆ ਤੇ ਆਪਣੇ ਉਸ ਅੱਲਾ ਤੇ ਵਿਸ਼ਵਾਸ ਰੱਖੋ ਵੀ ਉਹ ਤੁਹਾਡਾ ਸਾਥ ਜ਼ਰੂਰ ਦਊਗਾ। ਤੇ ਜੇ ਤੁਸੀਂ ਕ੍ਰਿਸਚਨ ਆ, ਈਸਾਈ ਆ, ਤੇ ਤੁਸੀਂ ਜੀਸਸ ਕ੍ਰਿਸਟ ਤੇ ਆਪਣਾ ਜ਼ਰੂਰ ਵਿਸ਼ਵਾਸ ਰੱਖੋ ਕਿ ਉਹ ਬਿਨਾਂ ਕਿਸੇ ਪਖੰਡਵਾਦ ਤੋਂ ਤੁਹਾਨੂੰ ਜ਼ਰੂਰ ਠੀਕ ਕਰਨਗੇ। ਇਸ ਲਈ ਇਹਦੇ ਨਾਲ ਹੀ ਮੈਂ ਆਪਣੇ ਵਲੌਗ the and ਕਰਦੀ ਹਾਂ। ਪਲੀਜ਼ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰਿਓ ਜੀ। ਬਹੁਤ ਬਹੁਤ ਧੰਨਵਾਦ। ਤੇ ਜੇ ਕਿਸੇ ਨੂੰ ਮੇਰੇ ਤੋਂ ਮੋਟੀਵੇਸ਼ਨ ਮਿਲਿਆ ਹੋਊ ਤਾਂ ਮੈਨੂੰ ਜ਼ਰੂਰ ਮੈਸੇਜ ਕਰਿਓ। ਤੇ ਅਗਲੀ ਆਪਣੀ ਵੀਡੀਓ 'ਚ ਮੈਂ ulcerativecolitis ਦੀ ਤੁਹਾਡੇ ਨਾਲ ਪੂਰੀ ਜਿਹੜੀ ਜਿਹੜੀ ਆਪਣੀ ਡਾਈਟ ਆ, ਉਹ ਸ਼ੇਅਰ ਕਰੂੰਗੀ। ਜਿਸ ਕਿਸੇ ਨੇ ਵੀ ਫੋਲੋ ਕਰਨੀ ਹੋਈ ਤਾਂ ਕਰ ਸਕਦਾ ਵਾ। ਤੇ ਮੈਨੂੰ ਉਮੀਦ ਆ, ਜੇ ਉਸ ਡਾਈਟ ਨਾਲ ਮੈਂ ਠੀਕ ਹੋ ਸਕਦੀ ਤਾਂ ਤੁਸੀਂ ਵੀ ਜ਼ਰੂਰ ਠੀਕ ਹੋਵੋਗੇ। ਬਾਏ ਬਾਏ ਜੀ।